13/3/24 ਨੂੰ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀਡੀ ਸਾਹਿਬ ਦੇ ਹੁਕਮ ਦੇ ਅਨੁਸਾਰ ਮੈਂ ਤੇ ਐਸਐਚਓ ਸੰਗਤ ਤੇ ਸਾਡੀ ਸਾਰੇ ਸਬ ਡਿਵੀਜ਼ਨ ਦੇ ਐਸਐਚਓਆਂ ਦੇ ਨਾਲ ਲੈ ਕੇ ਅਸੀਂ ਸੰਗਤ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਨਸ਼ੇ ਤੇ ਗਲਤ ਮਾੜੇ ਅਨਸਰਾਂ ਤੇ ਅੱਜ ਕੈਸੋ ਆਪਰੇਸ਼ਨ ਅਧੀਨ ਰੇਡ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ 15 ਜਿਹੜੇ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਦੇ 8 ਵਹੀਕਲ ਅਸੀਂ ਰਾਉਂਡ ਅਪ ਕੀਤੇ ਆ ਤੇ ਇਹਨਾਂ ਦੇ ਬਰਖਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ। ਤੇ ਇੱਥੇ ਇਹ ਵੀ ਵਰਣਨਯੋਗ ਹੈ ਤੇ ਇੱਕ ਮਨਦੀਪ ਸਿੰਘ, ਜਿਹੜਾ ਕਿ ਸਦਰ ਪਟਿਆਲੇ ਦਾ 299 ਦਾ ਪੀਓ ਸੀ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ।
ਅੱਜ ਮਿਤੀ 13/3/2024 ਨੂੰ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਐਸਪੀਡੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਤੇ ਤੇ ਡੀਐਸਪੀ ਸਾਹਿਬ ਰੂਰਲ ਬਠਿੰਡਾ ਦੀ ਹਦਾਇਤ ਤੇ ਜਿਹੜਾ ਅਸੀਂ ਕਈ ਪਿੰਡਾਂ 'ਚ ਸੰਗਤ ਥਾਣੇ ਦੇ ਇਲਾਕੇ 'ਚ ਸਰਚ ਆਪਰੇਸ਼ਨ, ਕਾਸੋ ਆਪਰੇਸ਼ਨ ਚਲਾਇਆ ਸੀਗਾ, ਜਿਸ ਕਾਸੋ ਆਪਰੇਸ਼ਨ ਦੇ ਦੌਰਾਨ ਅਸੀਂ 15 ਸ਼ੱਕੀ ਵਿਅਕਤੀਆਂ ਨੂੰ ਤੇ 8 ਵਹੀਕਲ ਰਾਉਂਡ ਅਪ ਕੀਤੇ ਹੈ, ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਤੇ ਇਸ ਵਿੱਚ ਬਰਾਮਦਗੀ ਕਰਵਾਈ ਜਾਵੇਗੀ।